ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਪੰਜਾਬ ਦੇ ਵਿੱਚ ਹੜ੍ਹ ਆਇਆ, ਸੈਲਾਬ ਆ ਗਿਆ, ਜਿਹਦਾ ਕਰਕੇ ਕਿ ਪੰਜਾਬ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵਾ। ਪੰਜਾਬ ਦੇ ਲੋਕਾਂ ਦੇ ਜੇਹੜੇ ਪਸ਼ੂ ਹੈ, ਉਹ ਵੀ ਮਰ ਗਏ ਹੈ। ਪੰਜਾਬ ਦੇ ਲੋਕਾਂ ਦੀ ਫਸਲ ਤਬਾਹ ਹੋ ਗਈ ਹੈ, ਘਰ ਜੇਹੜੇ ਰੁੜ੍ਹ ਗਏ ਹੈ, ਕਿ ਬਹੁਤ ਵੱਡੇ ਲੈਵਲ ਤੇ ਨੁਕਸਾਨ ਹੋਇਆ। ਤੇ ਇੰਜ ਦੇ ਮੌਕੇ ਉੱਤੇ ਵੀ ਜੇਹੜੇ ਸਿਆਸੀ ਰਹਿਨੁਮਾ, ਸਿਆਸੀ ਲੀਡਰ ਹੈ, ਉਹ ਜਾ ਕੇ ਆਪਣੀ ਸਿਆਸਤ ਚਮਕਾਉਂਦੇ ਹੈ। ਜਿਸ ਤਰ੍ਹਾਂ ਕਿ ਸੁਖਬੀਰ ਸਿੰਘ ਬਾਦਲ, ਜੇਹੜੇ ਕਿ ਅਕਾਲੀ ਦਲ ਦੇ ਪਰਧਾਨ ਹੈ, ਉਹ ਜਦੋਂ ਇੱਕ ਪਿੰਡ 'ਚ ਗਏ ਤੇ ਉਸ ਪਿੰਡ ਵਾਲਿਆਂ ਲੋਕਾਂ ਦਾ ਕੀ ਕਹਿਣਾ ਸੀ, ਇਹ ਆਪਾਂ ਅੱਜ ਦੀ ਵੀਡੀਓ 'ਚ ਜਾਣਨੇ। ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਵੀਡੀਓ ਤੇ ਫਿਰ ਕਰਨੇ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਪ੍ਰਧਾਨ, ਕਿਉਂਕਿ ਇੱਕ ਪਾਸੇ ਪੰਜਾਬ ਦੇ ਅੰਦਰ ਹੜ੍ਹਾਂ ਦਾ ਇੱਕ ਬਹੁਤ ਵੱਡਾ ਦੌਰ ਚੱਲ ਪਿਆ ਔਰ ਜਿਹੜੇ ਲੋਕ ਡੁੱਬ ਰਹੇ ਨੇ, ਉਹਨਾਂ ਲੋਕਾਂ ਨੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਕੀ ਕਿਹਾ? ਕਿਉਂਕਿ ਅਕਸਰ ਤੁਸੀਂ ਵੇਖਦੇ ਹੋ ਪੰਜਾਬ ਦੇ ਅੰਦਰ ਬੀਤੇ ਕੁਝ ਦਿਨਾਂ ਦੇ ਵਿੱਚ ਹੜ੍ਹ ਵੀ ਆ ਰਹੇ ਨੇ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਰੈਲੀ ਤੇ ਰੈਲੀ ਕਰਕੇ ਆਮ ਆਦਮੀ ਪਾਰਟੀ ਦੇ ਖਿਲਾਫ ਜਾਂ ਕਾਂਗਰਸ ਦੇ ਖਿਲਾਫ ਲੋਕਾਂ ਨੂੰ ਕਿਵੇਂ ਉਕਸਾਇਆ ਸੀ, ਲੋਕਾਂ ਨੂੰ ਕਿਹਾ ਸੀ ਕਿ ਅਸੀਂ ਤੁਹਾਡੀਆਂ ਜ਼ਮੀਨਾਂ ਬਚਾ ਦਿਆਂਗੇ, ਪਰ ਅੱਜ ਉਹੀ ਲੋਕ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਨੂੰ ਕੀ ਕਹਿ ਰਹੇ ਨੇ? ਕਹਿੰਦੇ ਜੀ ਇਹਨੂੰ ਜੇਲ੍ਹ ਦੇ ਵਿੱਚ ਸੁੱਟ ਦਿਓ, ਕਿਉਂਕਿ ਇਹਨਾਂ ਨੇ ਬਹੁਤ ਜ਼ਿਆਦਾ ਗੱਪ ਮਾਰੇ ਨੇ। ਪੰਜਾਬ ਦੇ ਲੋਕਾਂ ਨੂੰ ਕਿਹਾ ਕਿ ਅਸੀਂ ਤੁਹਾਡੀਆਂ ਜ਼ਮੀਨਾਂ ਬਚਾ ਦਿਆਂਗੇ, ਪਰ ਨਹੀਂ, ਕਿਉਂਕਿ ਪੰਜਾਬ ਦੇ ਲੋਕ ਕੀ ਕਹਿ ਰਹੇ ਨੇ? ਕਹਿੰਦੇ ਜੇਕਰ ਸਾਡੇ ਪਿੰਡਾਂ ਦੇ ਵਿੱਚ ਅਕਾਲੀ ਦਲ ਦਾ ਕੋਈ ਵੀ ਲੀਡਰ ਵੜ ਗਿਆ ਤਾਂ ਅਸੀਂ ਉਹਨਾਂ ਦੇ ਉੱਤੇ ਛਿੱਤਰ ਫੇਰ ਦੇਣਾ। ਤਾਂ ਬਹੁਤ ਵੱਡੀ ਗੱਲ ਹੈ ਜਿਹੜੀ ਤੁਹਾਡੇ ਸਾਹਮਣੇ ਅੱਜ ਇੱਕ ਐਸਾ ਵੀਡੀਓ ਪੰਜਾਬ ਦਾ ਹੀ ਦਿਖਾਉਣ ਜਾ ਰਿਹਾ ਮੈਂ, ਕਿਉਂਕਿ ਪੰਜਾਬ ਦੇ ਅੰਦਰ ਹੜ੍ਹਾਂ ਦੀ ਇੱਕ ਬਹੁਤ ਵੱਡੀ ਮਾਰ ਪੈ ਗਈ ਹੈ। ਲੋਕਾਂ ਨੂੰ ਆਪਣੀਆਂ ਜ਼ਮੀਨਾਂ ਛੱਡੋ, ਜਾਨਾਂ ਦੇ ਲਾਲੇ ਪੈ ਗਏ ਨੇ, ਕਿਉਂਕਿ ਇੱਕ ਪਾਸੇ ਪਸ਼ੂ ਪਸਾਰਾ ਵੀ ਮਰ ਰਿਹਾ, ਲੋਕਾਂ ਦੀਆਂ ਜਾਨਾਂ ਤੇ ਬਣੀ ਹੈ ਗੱਲ, ਔਰ ਦੂਜੇ ਪਾਸੇ ਜਿੰਨੇ ਵੀ ਘਰ ਸੀ ਲੋਕਾਂ ਦੇ, 5 ਫੁੱਟ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ ਤੇ ਉਹਨਾਂ ਘਰਾਂ ਦੀ ਵੀ ਉਮੀਦ ਛੱਡ ਦਿੱਤੀ ਗਈ ਹੈ, ਕਿਉਂਕਿ ਜਿੱਥੇ 5 ਫੁੱਟ ਪਾਣੀ ਖੜ੍ਹ ਜਾਵੇ ਤਾਂ ਉੱਥੇ ਉਹਨਾਂ ਦੀ ਉਮੀਦ ਇਹੀ ਜਤਾ ਸਕਦਾ ਬੰਦਾ ਕਿ ਹੁਣ ਉਹ ਮਕਾਨ ਰਹਿਣ ਦੇ ਲਾਇਕ ਤਾਂ ਨਹੀਂ ਰਹੇ, ਕਿਉਂਕਿ ਉਹ ਪੱਕੇ ਹੀ ਡਿੱਗਣਗੇ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਬੇਘਰ ਹੋਣਾ ਪਿਆ। ਤਾਂ ਹੁਣ ਪੰਜਾਬ ਦੇ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਕਹਾਉਣ ਵਾਲੇ ਸੁਖਬੀਰ ਸਿੰਘ ਬਾਦਲ ਕਸੂਤੇ ਟੰਗੇ ਗਏ ਨੇ, ਯਾਨੀ ਪੰਜਾਬ ਦੇ ਲੋਕਾਂ ਨੂੰ ਇੱਕ ਪਾਸੇ ਉਹ ਆਮ ਆਦਮੀ ਪਾਰਟੀ ਔਰ ਦੂਜੇ ਪਾਸੇ ਕਾਂਗਰਸ ਦੇ ਵਿਰੁੱਧ ਕਰ ਰਹੇ ਸੀ, ਤਾਂ ਹੁਣ ਆਪਣੇ ਆਪ ਇਹਨਾਂ ਬਿਆਨਾਂ ਦੇ ਵਿੱਚ ਕਿਵੇਂ ਫਸ ਜਾਂਦੇ ਨੇ? ਕਿਉਂਕਿ ਹੜ੍ਹਾਂ ਦੀ ਮਾਰ ਹੈ ਤਾਂ ਸੁਖਬੀਰ ਸਿੰਘ ਬਾਦਲ ਕੋਈ ਵੀ ਬਿਆਨ ਨਹੀਂ ਆਇਆ ਔਰ ਨਾ ਸੁਖਬੀਰ ਸਿੰਘ ਬਾਦਲ ਕਿਤੇ ਪਹੁੰਚਦੇ ਨੇ, ਕਿਉਂਕਿ ਲੋਕਾਂ ਨੂੰ ਆਪਣੀ ਜਾਨ ਤੇ ਬਣੀ ਹੋਈ ਹੈ। ਰਾਸ਼ਨ ਪਹੁੰਚਾਉਣ ਦਾ ਕੰਮ ਕਈ ਜਥੇਬੰਦੀਆਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਈ ਜਗ੍ਹਾ ਤੇ ਰਾਸ਼ਨ ਪਹੁੰਚਾ ਰਹੇ ਨੇ, ਪਰ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ ਵੱਖ-ਵੱਖ ਇਲਾਕਿਆਂ ਦੇ ਵਿੱਚ ਹੜ੍ਹ ਆ ਚੁੱਕਿਆ ਹੈ। ਤਾਂ ਹੁਣ ਤੁਸੀਂ ਇਹ ਵੇਖੋ ਵੀ Sukhbir Singh Badal ਆਪਣੀਆਂ ਗੱਲਾਂ ਤੋਂ ਝੂਠੇ ਕਿਵੇਂ ਪੈਂਦੇ ਨੇ। ਇਹ ਵੀਡੀਓ ਤੁਹਾਡੇ ਸਾਹਮਣੇ ਮੈਂ ਪਹਿਲਾਂ ਧਰੂੰਗਾ, ਉਸ ਤੋਂ ਬਾਅਦ Sukhbir Singh Badal ਨੂੰ ਲੋਕ ਕੀ ਕਹਿ ਰਹੇ ਨੇ। ਕਹਿੰਦੇ ਜੀ ਜੇਕਰ ਸਾਡੇ ਪਿੰਡਾਂ ਦੇ ਵਿੱਚ ਵੜ ਗਿਆ ਕੋਈ ਵੀ ਲੀਡਰ, ਚਾਹੇ Sukhbir Singh Badal ਹੈ ਚਾਹੇ ਕੋਈ ਹੋਰ ਇਹਨਾਂ ਦਾ ਨੁਮਾਇੰਦਾ, ਅਸੀਂ ਉਹਨਾਂ ਦੇ ਉੱਤੇ ਪੱਕਾ ਛਿੱਤਰ ਫੇਰਨੇ ਆ, ਕਿਉਂਕਿ ਲੋਕਾਂ ਦਾ ਗੁੱਸਾ ਇਸ ਕਦਰ ਵੱਧ ਚੁੱਕਿਆ। ਵੋਟਾਂ ਲੈਣ ਵੇਲੇ ਕੋਈ ਤੇ ਜਦੋਂ ਲੋਕ ਫਸ ਜਾਂਦੇ ਨੇ ਤੇ ਉਦੋਂ ਕੋਈ ਵੀ ਲੀਡਰ ਨਹੀਂ ਪਹੁੰਚਦਾ। ਮੁੱਖ ਮੰਤਰੀ ਭਗਵੰਤ ਮਾਨ ਦੀ ਸਟੇਟਮੈਂਟ ਤੁਸੀਂ ਸਾਰੇ ਸੁਣ ਚੁੱਕੇ ਹੋ, ਉਹ ਤੁਸੀਂ ਸਾਰੇ ਜਾਣਦੇ ਹੋ, ਉਹ ਵੀ ਤੁਹਾਨੂੰ ਦਿਖਾ ਦਿਆਂਗੇ। ਔਰ ਪਹਿਲੀ ਖਬਰ ਹੈ, Sukhbir Singh Badal ਵਰਗੇ ਲੀਡਰ ਲੋਕਾਂ ਨੂੰ ਕਿਵੇਂ ਆਪਣੇ ਬਹਿਕਾਵੇ ਦੇ ਵਿੱਚ ਲਿਆ ਕੇ, ਕਿਵੇਂ ਉਕਸਾ ਕੇ ਆਪਣੇ ਪਿੱਛੇ ਲਾ ਲੈਂਦੇ ਨੇ। ਤਾਂ ਹੁਣ ਇੱਥੇ ਲੋਕ ਡੁੱਬ ਰਹੇ ਨੇ, ਲੋਕ ਮਰ ਵੀ ਰਹੇ ਨੇ, ਪਸ਼ੂ ਮਰ ਰਹੇ ਨੇ, ਜ਼ਿੰਦਗੀ ਤਬਾਹ ਹੋ ਚੁੱਕੀ ਹੈ, ਘਰ ਵੀ ਤਬਾਹ ਹੋ ਚੁੱਕੇ ਨੇ ਤੇ ਲੋਕਾਂ ਦੀ ਹਾਲਤ ਕੀ ਹੈ ਪਹਿਲਾਂ ਤਾਂ ਇਹ ਸੁਣ ਲਓ। ਉਸ ਤੋਂ ਬਾਅਦ Sukhbir Singh Badal ਨੂੰ ਕਿਵੇਂ ਪੰਜਾਬ ਦੇ ਲੋਕ ਡੱਕਰਨਗੇ ਉਹ ਤੁਹਾਡੇ ਸਾਹਮਣੇ ਦਿਖਾਉਣ ਜਾ ਰਹੇ ਹਾਂ, ਸੁਣੋ।
ਡਾਕਟਰਾਂ ਦੇ ਘਰ ਉੱਥੇ ਜਾ ਕੇ ਫਿਰ ਉਹਨਾਂ ਨੂੰ ਛੱਡ ਕੇ ਆਏ।
ਦੇ ਹਾਲਾਤਾਂ ਨਾਲੋਂ ਜ਼ਿਆਦਾ ਮਾੜੇ ਹਾਲਾਤ ਹੋਏ ਨੇ।
ਹਾਂਜੀ।
ਬਿਲਕੁਲ, ਸੋ ਬਿਲਕੁਲ ਹਾਲਾਤ ਬਹੁਤ ਮਾੜੇ ਆ ਜੀ। ਆ ਮੈਂ ਤੁਹਾਨੂੰ ਇੱਕ ਵਾਰ ਜਲਦੀ ਜਲਦੀ ਚ ਦਿਖਾ ਦਿਆਂ। ਪੂਰਾ ਪਿੰਡ ਜਿਹੜਾ ਹੈਗਾ ਜਾਂ ਪੂਰੀ ਇਹ ਆਬਾਦੀ ਹੈ ਜਿਹੜੀ ਹੈ ਉਹ ਆਪਣੀ ਛੱਤਾਂ ਦੇ ਉੱਤੇ ਗੁਜ਼ਾਰ ਰਹੀ ਹੈ ਰਾਤ ਦਿਨ। ਨਾ ਕਿਸੇ ਤਰ੍ਹਾਂ ਦੀ ਕੋਈ ਮੱਛਰਦਾਨੀ ਹੈ, ਬੱਚਿਆਂ ਨੂੰ ਪ੍ਰੋਬਲਮ ਆ ਰਹੀ ਹੈ, ਪਾਣੀ ਗੰਦਾ ਹੈ, ਗੰਦੇ ਪਾਣੀ ਦੇ ਕਰਕੇ ਇਹਨਾਂ ਨੂੰ ਕੋਈ ਵੀ ਸਮੱਸਿਆ ਹੋ ਸਕਦੀ ਹੈ। ਇਸ ਕਰਕੇ ਇਹਨਾਂ ਨੂੰ ਇੱਥੋਂ ਜਾਂ ਤਾਂ ਸ਼ਿਫਟ ਕੀਤਾ ਜਾਵੇ ਜਾਂ ਕੋਈ ਇਹਨਾਂ ਦੇ ਲਈ ਪ੍ਰਬੰਧ ਕੀਤੇ ਜਾਣ, ਕਿਉਂਕਿ ਨਾ ਕੋਈ ਖਾਣ ਪੀਣ ਦੀ ਸਮੱਗਰੀ ਆਈ ਹੈ ਨਾ ਕੁਛ। ਇਹ ਕਿਹਾ ਜਾਂਦਾ ਵੀ ਸਰਕਾਰਾਂ ਦੇਖ ਰਹੀਆਂ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ ਜੀ, ਤਿਆਰ ਨੂੰ ਪਤਾ ਨਹੀਂ ਕੀ ਯਾਰ ਇੱਥੇ ਤੁਸੀਂ ਪੱਗਾਂ ਬੰਨਣੀਆਂ। ਹਾਂਜੀ।
ਦੁੱਧ ਤੋਂ ਬਿਨਾਂ ਚਾਹ ਨਹੀਂ ਪੀ ਸਕੇ ਬੱਚੇ।
ਜੀ ਭੁੱਖੀ ਹੈ।
ਨਾ ਬੱਚਿਆਂ ਨੂੰ ਦੁੱਧ ਮਿਲਿਆ ਛੋਟਿਆਂ ਨੂੰ।
ਜਿਹੜੇ ਬੱਚੇ ਵਗੈਰਾ ਡੰਗਰ ਪਸ਼ੂ ਜੀ,
ਉਹਨਾਂ ਪੱਠੇ ਨਹੀਂ ਪਏ।
ਪੱਠੇ ਨਹੀਂ ਪਏ, ਉਹਨਾਂ ਦੁੱਧ ਕਿੱਥੋਂ ਦੇਣਾ?
ਦੁੱਧ ਦਾ ਦੁੱਧ ਭਾਜੀ, ਜਿਵੇਂ ਹੁਣ ਪਸ਼ੂ ਜਿਵੇਂ ਤੁਹਾਡੇ ਬਹੁਤ ਜ਼ਿਆਦਾ ਪਾਣੀ ਆ ਗਿਆ, ਪਸ਼ੂ ਬੈਠ ਨਹੀਂ ਸਕਦਾ, ਖੜਾ ਹੀ ਹੈ ਪਸ਼ੂ।
ਖੜੇ ਨੇ, ਖੜੇ ਖੜੇ ਨੇ।
ਖੜੇ ਥੱਕ ਜਾਣਾ ਉਹਨਾਂ ਨੇ।
ਤਾਂ ਸੁਣ ਲਿਆ ਪੰਜਾਬ ਵਾਲਿਓ, ਪੰਜਾਬ ਦੇ ਲੋਕਾਂ ਦੇ ਹਾਲਾਤ ਕੀ ਨੇ। 5 ਫੁੱਟ ਪਾਣੀ ਦੇ ਵਿੱਚ ਪਸ਼ੂ ਖੜੇ ਨੇ, ਪਸ਼ੂ ਡੁੱਬ ਕੇ ਮਰ ਵੀ ਰਹੇ। ਲੋਕ ਕਹਿੰਦੇ ਨੇ ਚਾਹ ਪੀਣ ਨੂੰ ਦੁੱਧ ਤੱਕ ਨਹੀਂ ਹੈ ਸਾਡੇ ਕੋਲ। ਤਾਂ ਰਾਸ਼ਨ ਪਹੁੰਚਾਉਣ ਦੀ ਗੱਲ Sukhbir Singh Badal ਜਾਂ ਪੰਜਾਬ ਦੀ ਸਰਕਾਰ ਆਪਣੇ ਪੱਧਰ ਤੇ ਤਾਂ ਕੰਮ ਕਰ ਰਹੀ ਹੈ, ਪਰ ਜਿਹੜੇ Sukhbir Singh Badal ਨੇ ਇਹਨਾਂ ਨੂੰ ਲੋਕਾਂ ਨੇ ਕਿਵੇਂ ਜਰਾ ਨਕਾਰ ਦਿੱਤਾ। ਪਰ ਜਿਹੜੇ Sukhbir Singh Badal Akali Dal ਦੇ ਪ੍ਰਧਾਨ ਹਰ ਰੋਜ਼ ਆਪਣੀ ਰੈਲੀ ਦੇ ਵਿੱਚ ਗੱਪ ਮਾਰਦੇ ਸੀ, ਅਸੀਂ ਤੁਹਾਡੀਆਂ ਜ਼ਮੀਨਾਂ ਬਚਾ ਦਿਆਂਗੇ, ਅਸੀਂ ਸਰਕਾਰ ਦੇ ਖਿਲਾਫ ਐਂ ਕਰ ਦਿਆਂਗੇ। ਅੱਜ ਦੀ ਘੜੀ ਜਿਹੜੀ ਘੜੀ ਹੈ ਪੰਜਾਬ ਦੇ ਲੋਕਾਂ ਦੇ ਸਾਹਮਣੇ ਇੱਕ ਐਸੀ ਦੁੱਖ ਦੀ ਘੜੀ ਹੈ ਕਿ ਜ਼ਿੰਦਗੀਆਂ ਜਾ ਰਹੀਆਂ ਨੇ ਯਾਰ। ਤਾਂ ਹੁਣ ਪੰਜਾਬ ਦੇ ਅੰਦਰ ਇਹ ਲੀਡਰ ਕਿੱਥੇ ਮਰੇ ਨੇ, ਇਹ ਪੰਜਾਬ ਦੇ ਲੋਕਾਂ ਦੀ ਆਵਾਜ਼ ਹੈ। ਕਹਿੰਦੇ ਹੁਣ ਅਕਾਲੀ ਦਲ ਦਾ ਉਹ Sukhbir Singh Badal ਜਿਹੜਾ ਕਹਿੰਦਾ ਸੀ ਕਿ ਮੈਂ ਤੁਹਾਡੇ ਲਈ ਸਰਕਾਰ ਦੇ ਸਾਹਮਣੇ ਖੜਾ ਤੇ ਮੈਂ ਤੁਹਾਨੂੰ ਹੱਕ ਦਵਾ ਦੂੰਗਾ। ਬੋਲਣਾ ਬਹੁਤ ਸੌਖਾ, ਕਹਿੰਦੇ ਪੰਜਾਬ ਦੇ ਲੋਕਾਂ ਦਾ ਕਹਿਣਾ کہندے بولنا بہت سوکھا ہے تے جیہڑی گل سی اوہ تہاڈے سامنے ہے۔ اج لوک اپنے گھراں دے وچوں بے گھر ہو رہے نیں۔ راوی دا پانی ٹٹ چکیا ہے۔ دوجے پاسے پڑوسی ملک دے نال جیہڑیاں ساڈیاں سرحداں لگدیاں سی، اوہناں بارڈراں نوں توڑ دتا پانی نے، تہس نہس کر دتا ہے۔ پاکستان والا پانی وی اپنے پنجاب ول نوں آ رہیا۔ تاں ہن تسیں ایہہ دیکھو وی ਪੰਜਾਬ اک ایسے سنکٹ دے وچ پھس گیا ہے۔ سرکار تاں اپنے پدھر تے جنا کو ہو سکدا کم کر رہی ہے، پر جیہڑیاں ورودھی پارٹیاں نیں، اوہناں نے اکثر ایس مدے تے کم کرنا سی، جیکر ਲੋਕਾਂ ਦਾ ਧਿਆਨ ਆਪਣੀ ਓਰ ਆਕਰਸ਼ਿਤ ਕਰਨਾ ਸੀ۔ اوہ لوک صرف بھاشن دین والے نیں، تہاڈیاں ਜਾਨਾਂ ਜਾਂਦੀਆਂ دیکھن والے نیں، تہانوں ڈبدے دیکھ سکدے نیں، پر کوئی وی Sukhbir Singh Badal یا کوئی کانگریس دا ਲੀਡਰ تہانوں ایس ਸੰਕਟ ਦੀ ਘੜੀ ਦੇ ਵਿੱਚ کوئی ਸਾਥ نہیں دیندا، کیونکہ لوک ایس قدر مرے کہ لوکاں ਦੇ ਸਾਹਮਣੇ ہی مر رہے نیں، اوہ دیکھے نہیں جاندے، ਲੋਕ رو رہے نیں، فصلاں خراب ہو گئیاں نیں، لوکاں دی ਜਾਨ تے بنی ہے۔ پر آہ جیہڑے Sukhbir Singh Badal ਵਰਗੇ ਨੇਤਾ نیں، ایہناں نوں لوک غصے ਦੇ ਨਾਲ کہہ رہے نیں، کہندے جی ایہناں نوں تاں جیل دے اندر سٹو، پنجاب ਦੇ ਅੰਦਰ ایہناں دی کوئی لوڑ نہیں ہے۔ اور باقی لوکاں نے کہیا، کہندے جیکر ਪੰਜਾਬ ਦੇ ਅੰਦਰ Sukhbir Singh Badal کتے وی جاندے نیں تاں اسیں اوہناں ਦੇ اتے چھتر پھیر دینا، کیونکہ ਲੋਕਾਂ ਦਾ ਗੁੱਸਾ ਉਸੇ ਉਫਾਨ ਤੇ ਹੈ ਜਿਸ ਕਦਰ ਪਾਣੀ ਦਾ ਵਹਾਅ ਆ، کیونکہ ਪਾਣੀ ਦਾ جیہڑا ਵਹਾਅ اوہ ਰਾਵੀ ਦੇ ਪਾਣੀ ਨੇ ਲੋਕ ਇਸ ਕਦਰ ਡਰਾਏ نیں ਕਿ ਮੌਤ ਦਾ ਮੰਜ਼ਰ ਸਾਹਮਣੇ ਬਣਿਆ ਹੋਇਆ। ਕਈ ਸਾਡੇ ਪੱਤਰਕਾਰ جیہڑے ਕਿ ਬਹੁਤ ਵਧੀਆ ਰਿਪੋਰਟਿੰਗ ਕਰਦੇ ਨੇਂ, ਥਲੀ ਵਰਗੇ, اوہناں ਨੂੰ ਵੀ ਸਲੂਟ ਆ ਸਾਡਾ ਕਿ ਪੰਜਾਬ ਦੇ ਲੋਕਾਂ ਦੇ ਸਾਹਮਣੇ ਜ਼ੀਰੋ ਗਰਾਊਂਡ ਤੋਂ ਲੋਕਾਂ ਦੇ ਹੱਕਾਂ ਦੀ ਗੱਲ ਸਰਕਾਰ ਦੇ ਸਾਹਮਣੇ, ਇਹਨਾਂ ਵਿਰੋਧੀ ਨੇਤਿਆਂ ਦੇ ਸਾਹਮਣੇ ਵੀ ਧਰ ਰਹੇ ਨੇਂ। ਤਾਂ ਹੁਣ ਇੱਥੇ ਦੇਖਣ ਵਾਲੀ ਗੱਲ ਇਹ ਹੈ ਵੀ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਹਰ ਰੋਜ਼ ਚੀਕਾਂ ਮਾਰ ਕੇ ਗੱਪ ਮਾਰਦਾ ਆਪਣੀਆਂ ਰੈਲੀਆਂ ਦੇ ਵਿੱਚ, ਦੇਖਾਂਗੇ ਕਿ ਭਾਈ ਉਹ ਕਦੋਂ ਪਹੁੰਚਣਗੇ ਤੇ ਜ਼ਮੀਨਾਂ ਦੀ ਗੱਲ ਕਰਦੇ ਸੀ, ਲੋਕਾਂ ਦੀ ਜਾਨਾਂ ਹੀ ਬਚਾ ਲੈਣ, ਪਸ਼ੂ ਮਰ ਰਹੇ ਨੇਂ, ਉਹਨਾਂ ਦਾ ਕੋਈ ਪ੍ਰਬੰਧ ਕਰ ਦੇਣ। ਤਾਂ ਮੈਨੂੰ ਲੱਗਦਾ ਨਹੀਂ ਕਿ ਅਕਾਲੀ ਦਲ ਦੇ ਵਿੱਚੋਂ ਕੋਈ ਇਹਨਾਂ ਲੋਕਾਂ ਦੀ ਬਾਂਹ ਫੜੂਗਾ। ਤਾਂ ਹੁਣ ਰੱਬ ਰਾਖਾ ਤੇ ਜਾਂ ਭਾਈ ਕੁਦਰਤ ਨੇ ਜਿਹੜਾ ਕਹਿਰ ਕੀਤਾ ਉਹ ਆਪਣੇ ਆਪ ਆਪਣਾ ਸਮੇਟ ਕੇ ਵਾਪਸ ਲੈ ਲਵੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ, ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ اج دی ویڈیو ਆਪਾਂ دیکھی کہ ਪੰਜਾਬ ਦੇ ਵਿੱਚ ایس ਟਾਈਮ ਸੈਲਾਬ ਆਇਆ, ਪੰਜਾਬ ਦੇ ਵਿੱਚ ਐਸ ਟਾਈਮ ਬਹੁਤ ਮੁਸ਼ਕਲ ਹੈ, کیونکہ ਪੰਜਾਬ ਦੇ ਲੋਕ ਜਦੋਂ ਪਾਣੀ ਮੰਗਦੇ ਉਦੋਂ اوہناں نوں ਪਾਣੀ ਦਿੱਤਾ ਨਹੀਂ ਜਾਂਦਾ। ਲੇਕਿਨ ਹੁਣ ਜਦ ਕਿ ਪਾਣੀ ਕੀ ਜ਼ਰੂਰਤ ਨਹੀਂ ਹੈ ਤੇ اینا کو ਪਾਣੀ ਛੱਡ ਛੱਡਿਆ ਕਿ ਪੰਜਾਬ ਵਿਚਾਰਾ ਰੁੜ੍ਹ ਗਿਆ। ਪੰਜਾਬ ਦੇ ਲੋਕਾਂ ਦਾ ਐਡਾ ਕੁ ਵੱਡਾ ਨੁਕਸਾਨ ਹੋਇਆ ਜਿਹਦੀ ਭਰਪਾਈ ਕੋਈ ਨਹੀਂ, ਕਿ ਲੋਕਾਂ ਦੇ ਘਰਾਂ ਦੇ ਘਰ ਰੁੜ੍ਹ ਗਏ ਹੈ। ਦੋ ਦੋ ਤਿੰਨ ਤਿੰਨ ਮੰਜ਼ਲਾਂ ਐਡੀਆਂ ਐਡੀਆਂ ਸੋਹਣੀਆਂ ਕੋਠੀਆਂ ਜੇਹੜੀਆਂ ਉਹ ਰੁੜ੍ਹ ਗਈਆਂ। ਫੇਰ ਜੇਹੜੇ ਪਸ਼ੂ ਹੈ ਉਹ ਕਿੰਨੀ ਵੱਡੀ ਤਾਦਾਦ ਦੇ ਵਿੱਚ ਮਰ ਗਏ ਹੈ।
فیر جیہڑے پنجاب دے لوک آ، اوہناں نے جیہڑی کھیتی باڑی کیتی اے، اوہناں دا جیہڑا فصل اے، اوہدے اینا نقصان ہویا۔ حالانکہ پنجاب دے کئی لوک یا کئی پنڈ آ جتھے میں دیکھیا، اوہ اپنی مدد آپ دے تحت بن بنھن ڈئے ہڑھ توں بچن واسطے، سیلاب توں بچن واسطے، باڑ لاؤن ڈئے، لیکن کی اوہ پانی اینا زیادہ اے کہ اوہ بن ٹٹ گیا، اوہناں دا نقصان ہویا۔ اینا زیادہ نقصان اے کہ جیہدے تہانوں دسنا کہ کوئی بھرپائی نہیں۔ لیکن جیہڑے سیاسی لیڈر اے، اوہ فیر وی دیکھ لو جا کے اوتھے وی انج دے موقعے اتے وی، بجائے کہ اک بندہ تکلیف چ اے، مشکل چ اے، مصیبت چ اے، اوہدی ਮਦਦ کرن دے، اوتھے جا کے وی تسیں گلاں دے نال ای لوکاں نوں راضی کرو یا دوسری جیہڑی پارٹی اے اوہدے خلاف اکساؤ یا گلاں کرو تے بڑی ماڑی گل اے۔ جس طرح کہ Sukhbir Singh Badal, اوہ جدوں اک پنڈ چ گئے تے لوکاں نے بھائی اوہناں دیاں گلاں وی کی سننیاں، لوکاں نے بہت برے طریقے نال پیش آئے۔ لوک کہندے آ کہ ساڈے پنڈاں چ جیہڑا وی کوئی سیاسی لیڈر آیا، اسیں اوہدی چھترول کراں گے۔ کہ لوک اس قدر زیادہ بدظن ہو گئے نیں سیاسی لیڈراں توں، اوہناں نوں پتہ اے کہ صرف گلاں دی حد تیکر پرچاؤندے آ، گلاں دی حد تیکر راضی کردے، کم نہیں کردے۔ حالانکہ حکومت کول بہت زیادہ پیسہ ہوندا، پیسے والی کوئی کمی نہیں۔ ایہہ پیسہ کاہدے واسطے؟ عوام واسطے ہوندا، عوام دی مشکل واسطے۔ تے ایس ٹائم پنجاب دے وچ بہت زیادہ مشکل اے، لیکن کی اے کہ انج دے موقعے توں وی ایہہ سیاسی لیڈر فائدہ چکدے آ، دوسرے دا جیہڑیاں برائیاں نوں بیان کردے آ تے اپنیاں اچھائیاں کہ میں پہنچ گیا، میں دیکھو، ہاں تسیں پہنچ گئے ہو تے فیر کوئی مالی مدد وی کرو آن کے، دوسریاں دی مدد کرو۔ ایہہ تھوڑی کہ آن کے صرف بیان بازی دے کے، فوٹو سیشن کر کے، ویڈیو بنا کے تے ٹر جاؤ۔ نہیں، اگر تسیں پہنچے ہو تے فیر کوئی مدد کرو۔ باقی میں اک ویڈیو دیکھی اے، اوہدے وچ جیہڑے مکھ منتری پنجاب صاحب اے، اوہ بیان کردے پئے، دسدے پئے آ کہ میرا جیہڑا ہیلی کاپٹر اے، اوہ وی پنجاب ਦੇ لوکاں دی مدد واسطے استعمال کیتا جائے گا، کیونکہ پنجاب ਦੇ لوک اپنی جیہڑی زندگی اے جیندے آ چھتاں دے اتے رہ کے، اپنی جان اوہناں نے چھتاں دے اتے جا کے بچائی، کیونکہ تھلڑے لیول تے پانی بہت زیادہ آ گیا سی تے اوہنوں زندگی چھتاں تے گزارن ڈئے تے چھتاں اتے ای اسیں ایہناں نوں جو وی راشن پانی، ایہہ جو ضرورت اے زندگی، اوہناں نوں مہیا کراں گے، اوہنوں پہنچاواں گے۔ باقی اوہناں نے جیہڑے اوہناں دے سیلاب زدگان والے ایہہ جیہڑے ادارے آ، اوہناں نوں یا جنے وی اوہناں سارے اوہناں دے تھلے ادارے آؤندے، اوہناں نوں ساریاں نوں کہیا اے کہ جنی مدد ہو سکدی کرو۔ ایہہ اک اچھی گل اے، مکھ منتری پنجاب بہت ودھیا کم کرن ڈئے، کیونکہ ایس ٹائم جیہڑے پنجاب دے لوک اے، اوہناں دی نظر مکھ منتری پنجاب ول ای اے کہ کیونکہ اوہناں دا بہت وڈا نقصان ہویا تے پنجاب دے جیہڑے مکھ منتری آ، اوہناں نوں وی چاہیدا کہ کوئی ایسا ہن عمل کرن، کوئی ایسا ادارہ بناؤن جیہڑا کہ ایہہ جیہڑے اپنے پنجابی ویراں دا جنا نقصان ہویا، اوہدی بھرپائی کر سکن، کیونکہ پنجاب کول پیسے دی کوئی کمی نہیں اے، خزانے چ بہت پیسہ ہوندا۔ لیکن کی اے کہ ہن ایہہ مکھ منتری صاحب نوں چاہیدا کہ اپنے پنجاب ਦੇ لوکاں دے جنا کو نقصان ہویا، اوہدی بھرپائی کرن، اوہناں دا نقصان پورا کرن۔ باقی ویرو، تسیں اج دی ویڈیو دیکھی اے، ایہہ سیاسی لیڈر جیہڑے رہنما، ایہناں دے بارے تہاڈا کی کہنا وا، کمنٹ کر کے اپنی رائے دا اظہار لازمی کریو۔ اپنا رکھیو ڈھیر سارا خیال، رب راکھا۔